ਬੱਚੇ ਭੁੱਖੇ ਮਰਦੇ ਨੇ, ਤੇਰਾ ਸਿਆਪਾ ਕਰਦੇ ਨੇ। ਬੱਚੇ ਭੁੱਖੇ ਮਰਦੇ ਨੇ, ਤੇਰਾ ਸਿਆਪਾ ਕਰਦੇ ਨੇ। ਜ਼ੋਰ ਦੀ ਪਿੱਟੋ, ਹਾਏ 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 ਹਾਏ। ਮਾਨ ਭੱਤਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਆਂਗਣਵਾੜੀ ਵਰਕਰ ਤੇ ਹੈਲਪਰਾਂ ਦੀ ਤਨਖਾਹ ਨਹੀਂ ਪਾਉਂਦੀ, ਹਾਏ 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 ਹਾਏ। ਆਂਗਣਵਾੜੀ ਵਰਕਰ ਤੇ ਹੈਲਪਰਾਂ ਦੀ ਤਨਖਾਹ ਨਹੀਂ ਦਿੰਦੀ, ਹਾਏ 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 ਹਾਏ। ਬੱਚੇ ਭੁੱਖੇ ਮਰਦੇ ਨੇ, ਤੇਰਾ ਸਿਆਪਾ ਕਰਦੇ ਨੇ। ਜ਼ੋਰ ਦੀ ਪਿੱਟੋ, ਹਾਏ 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 ਹਾਏ। ਜ਼ੋਰ ਦੀ ਪਿੱਟੋ, ਹਾਏ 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 ਹਾਏ। ਕੀ ਹੋਇਆ? ਮਾਨ ਹੋਇਆ। ਆ ਕੀ ਹੋਇਆ? ਮਾਨ ਹੋਇਆ। ਦੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁੱਲ ਬਾਜ਼ਾਰ, ਧੀਆਂ ਭੈਣਾਂ ਰੁੱਲ ਬਾਜ਼ਾਰ, ਧੀਆਂ ਭੈਣਾਂ ਰੁੱਲ ਬਾਜ਼ਾਰ। ਹਾਏ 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 ਹਾਏ।
ਬਲਰਾਜ ਕੌਰ, ਸਟੇਟ ਕਮੇਟੀ ਅਹੁਦੇਦਾਰ। ਜਿਹੜਾ ਅੱਜ ਅਸੀਂ ਇੱਥੇ ਚੌਦਾਂ ਤਰੀਕ ਤੋਂ ਪ੍ਰੋਟੈਸਟ ਚੱਲ ਰਿਹਾ, ਉਹਦਾ ਸਾਡਾ ਮੈਂ- ਲੋਕ ਤਾਂ ਅ, ਤਨਖਾਹਾਂ ਵਧਾਉਣ ਦੀਆਂ ਗੱਲਾਂ ਕਰਦੇ ਨੇ, ਅਸੀਂ ਤਾਂ ਇਹ ਜਿਹੜਾ ਸਾਡਾ ਬਣਦਾ ਹੱਕ ਆ, ਰਹਿੰਦਾ ਹੱਕ ਆ, ਪਿਛਲੇ ਚੌਦਾਂ ਮਹੀਨਿਆਂ ਦੀ ਜਿਹੜੀ ਤਨਖਾਹ ਰਹਿੰਦੀ ਆ, ਉਹਦੇ ਲਈ ਇਹ ਪ੍ਰੋਟੈਸਟ ਕਰ ਰਹੇ ਹਾਂ।
ਕੱਲੀ ਤਨਖਾਹ ਹੀ ਵਾਸਤੇ ਹੈ ਕਿ ਹੋਰ ਵੀ ਹੈ ਕੋਈ ਨਾਲ?
ਮੰਗਾਂ ਸਾਡੇ ਨਾਲ ਨਾਲ ਚੱਲਦੀਆਂ ਹੀ ਨੇ। ਅੱਜ ਸਾਡਾ ਸ- ਜਿਹੜਾ ਸਾਡਾ ਵੱਡਾ ਮਸਲਾ ਉਹ ਸ- ਸਾਡੇ ਤਨਖਾਹ ਦਾ ਹੀ ਹੈ। ਜੇ ਸਾਨੂੰ ਤਨਖਾਹ ਹੀ ਨਹੀਂ ਮਿਲਦੀ, ਅਸੀਂ ਹੋਰ ਮਸਲਿਆਂ ਨੂੰ ਕੀ ਕਰਾਂਗੇ? ਸਭ ਤੋਂ ਪਹਿਲਾਂ ਸਾਡਾ ਢਿੱਡ ਰੋਟੀ ਮੰਗਦਾ, ਰੋਟੀ ਪੈਸੇ ਦੀ ਆਉਣੀ ਆ, ਪੈਸੇ ਦੀ ਖਾਤਰ ਅਸੀਂ ਕੰਮ ਕਰਦੇ ਆ। ਜੇ ਉਹ ਕੰਮ ਦਾ ਸਾਨੂੰ ਮਿਹਨਤਾਂ ਨਾਲ ਨਹੀਂ ਮਿਲਦਾ ਤਾਂ ਅ- ਅਸੀਂ ਕੀ ਕਰਾਂਗੇ? ਹੋਰ ਮਸਲਿਆਂ ਨੂੰ ਅਸੀਂ ਕੀ ਕਰਾਂਗੇ? ਹੋਰ ਮਸਲੇ ਬਾਅਦ ਦੇ ਨੇ।
ਚੌਦਾਂ ਤੋਂ ਚੌਦਾਂ ਤੋਂ ਧਰਨਾ ਤੁਸੀਂ ਦੱਸ ਰਹੇ ਹੋ, ਅੱਜ ਤੱਕ ਕੋਈ ਸੁਣਵਾਈ ਹੋਈ ਜੀ ਪ੍ਰਸ਼ਾਸਨ ਵੱਲੋਂ?
ਅੱਜ ਤੱਕ ਕੋਈ ਖਾਸ ਸੁਣਵਾਈ ਨਹੀਂ ਹੋਈ। ਜਿਸ ਤਰ੍ਹਾਂ ਕੱਲ ਐਸਡੀਐਮ ਮੈਡਮ ਨੇ ਦਿੱਤਾ ਸੀਗਾ ਭਰੋਸਾ ਕਿ ਤੁਹਾਡੀ ਸ਼ੁੱਕਰਵਾਰ ਤੱਕ ਤਨਖਾਹ ਪੈ ਜਾਏਗੀ, ਤੇ ਅੱਜ ਏਡੀਸੀ ਮੈਡਮ ਆਏ ਸੀ, ਉਹਨਾਂ ਨੇ ਇਹ ਕਿਹਾ ਕਿ ਤੁਹਾਡੀ ਜਲਦੀ ਮਤਲਬ ਅਸੀਂ ਤਨਖਾਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਅਹ, ਆਪਾਂ ਠੋਸ ਭਰੋਸਾ ਨਹੀਂ ਉਸ ਚੀਜ਼ ਨੂੰ ਕਹਿ ਸਕਦੇ।
ਨਹੀਂ, ਕੀ ਕਾਰਨ ਆ ਜੀ ਵੀ ਇੰਨੇ ਅਹ, ਮਹੀਨੇ ਤੁਸੀਂ ਦੱਸ ਰਹੇ ਹੋ ਵੀ ਤਨਖਾਹ ਨਾ ਪੈਣ ਦਾ, ਵੀ ਹੋਰ ਤਾਂ ਮਹਿਕਮੇ
ਸਰਕਾਰ ਦੀ ਨਲਾਇਕੀ ਹੈ ਜੀ, ਸਰਕਾਰ ਦੀ ਨਲਾਇਕੀ ਆ। ਕੀ ਨਹੀਂ ਹੋ ਸਕਦਾ? ਜੇ ਮੰਤਰੀ ਲੱਖਾਂ ਦੇ ਹਿਸਾਬ ਨਾਲ ਆਪਣੇ ਭੱਤੇ ਲੈ ਸਕਦੇ ਨੇ, ਇੱਕ ਤਰੀਕ ਨੂੰ ਉਹਨਾਂ ਦੇ ਖਾਤੇ ਵਿੱਚ ਉਹਨਾਂ ਦਾ ਭੱਤਾ ਜਾ ਸਕਦਾ, ਤਾਂ ਜਿਹੜੀਆਂ ਸਾਡੀਆਂ ਚੌਵੀ ਘੰਟੇ ਦੀਆਂ ਵਰਕਰ ਨੇ, ਸਾਡੀ ਡਿਊਟੀ ਕੋਈ ਟਾਈਮ ਬਾਉਂਡ ਨਹੀਂ ਹੈਗਾ, ਸਾਡੀ ਚੌਵੀ ਘੰਟੇ ਦੀ ਡਿਊਟੀ ਆ। ਸਾਨੂੰ ਕਦੇ ਵੀ ਸਾਡੇ ਤੋਂ ਕੋਈ ਵੀ ਰਿਪੋਰਟ ਮੰਗ ਲੈਂਦੇ ਨੇ, ਅਸੀਂ ਅ, ਹਾਜ਼ਰ ਮਤਲਬ ਰਹਿੰਦੇ ਆ। ਕਦੇ ਵੀ ਅਸੀਂ ਮੋਬਾਈਲ ਪਰੇ ਰੱਖ ਕੇ ਆਪਣਾ ਆਰਾਮ ਨਾਲ ਜ਼ਿੰਦਗੀ ਨਹੀਂ ਜਿਉ ਸਕਦੇ ਕਿ ਪਤਾ ਨਹੀਂ ਕਿਹੜੇ ਵੇਲੇ ਸਾਨੂੰ ਕੀ ਕੀ ਮਤਲਬ ਹੁਕਮ ਆ ਜੇ। ਅਸੀਂ ਇੰਨਾ ਕੰਮ ਕਰਕੇ ਆਪਣੀ ਤਨਖਾਹ ਦੇ ਹੱਕਦਾਰ ਨਹੀਂ ਸਾਨੂੰ ਸਮਝਿਆ ਜਾਂਦਾ, ਤੇ ਇਸ ਤੋਂ ਮਾੜੀ ਕੀ ਗੱਲ
ਇਹ ਪੂਰੇ ਪੰਜਾਬ ਦੇ ਅਹ, ਤਨਖਾਹਾਂ ਦੀ ਗੱਲ ਆ ਜੀ?
ਨਹੀਂ ਜੀ, ਬਾਕੀ ਜੇ ਜੇ ਚਾਈਲਡ ਕੌਂਸਲ ਦੇ ਅੰਡਰ ਆਉਂਦੇ ਨੇ ਜਿਹੜੇ ਇਹ ਪ੍ਰੋਜੈਕਟ, ਉੱਥੇ ਇਹ ਮਤਲਬ ਆ ਰਹੀ ਆ, ਕਿਉਂਕਿ ਜਿਹੜੇ ਐਨਜੀਓ ਉਹਨਾਂ ਨੂੰ ਚਲਾ ਰਹੇ ਨੇ, ਉਹਨਾਂ ਦੇ ਬਹੁਤ ਵੱਡੇ ਘਪਲੇ ਕੀਤੇ ਹੋਏ ਨੇ।
ਹਾਂ। ਹਾਂ।
ਉਹ ਘਪਲੇ ਇਹਨਾਂ ਤੋਂ ਮਤਲਬ ਬੰਦਾ ਜਿਹੜਾ ਹੈਗਾ ਮਤਲਬ ਅੰਦਰ ਹੈਗਾ ਜੇਲ੍ਹ 'ਚ ਆ, ਤੇ ਇਹ ਸਰਕਾਰ ਤੋਂ ਇਹ ਮਸਲਾ ਹੀ ਹੱਲ ਨਹੀਂ ਹੁੰਦਾ।
ਹਾਂ।
ਕਿੱਡੀ ਕੁ ਗੱਲ ਆ, ਸਾਡੇ ਕਿੰਨੀਆਂ ਕੁ ਤਨਖਾਹਾਂ ਨੇ ਜਿਹੜੀਆਂ ਸਰਕਾਰ ਮਤਲਬ ਦੇ ਨਹੀਂ ਸਕਦੀ ਕਿ ਉਹ ਮਸਲੇ ਨੂੰ ਪੈਂਡਿੰਗ ਰੱਖ ਕੇ ਵੀ ਸਾਡੇ ਤਨਖਾਹਾਂ ਜਾਰੀ ਕਰ ਸਕਦੀ ਹੈ। ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਕਿ ਜਿਹੜਾ ਬਜਟ ਆ ਇਸ ਇਹਨਾਂ ਦੀ ਤਨਖਾਹਾਂ ਦਾ, ਉਹ ਅਲਾਟ ਵੀ ਹੋ ਚੁੱਕਿਆ, ਫੇਰ ਵੀ ਪਤਾ ਨਹੀਂ ਕਿਉਂ ਸਰਕਾਰ ਦੀ ਨਲਾਇਕੀ ਆ ਕਿ ਸਾਡੇ ਅਕਾਊਂਟਾਂ ਵਿੱਚ ਪੈਸੇ ਕਿਉਂ ਨਹੀਂ ਆ ਰਹੇ।
ਹੂੰ।
ਸਾਡਾ ਵੱਡਾ ਮਸਲਾ ਵੀਰ ਜੀ ਅੱਜ ਇਹੀ ਬਣਿਆ ਹੋਇਆ।
ਠੀਕ ਹੈ ਜੀ। ਇਹ ਇਹ ਕੀ ਕਰ ਰਹੇ ਜੀ, ਪਹਿਲਾਂ ਦੱਸਿਓ ਮਾੜਾ ਜਿਹਾ।
ਇਹ ਅਸਤੀਆਂ ਬੰਨ ਰਹੇ।
ਇਹ ਜੀ ਪੰਜਾਬ ਸਰਕਾਰ ਦੇ ਅੱਜ ਅਸਤੀਆਂ ਦੀ ਰਸਮ ਕੀਤੀ ਸੀ, ਅਸਤੀਆਂ ਚੁੱਕ ਕੇ ਲਿਆਏ ਆ, ਹੁਣ ਇੱਥੇ ਬੰਨ ਰਹੇ ਆ ਜੀ।
ਹਾਂ।
ਭੋਗ ਤੋਂ ਬਾਅਦ ਜਿਹੜਾ ਵੀ ਦਿਨ ਆਊਗਾ, ਜਿਵੇਂ ਬਣਦਾ ਹੁੰਦਾ ਰਸਮ ਅਨੁਸਾਰ, ਉਸ ਦਿਨ ਅਸੀਂ ਫਿਰ ਫੁੱਲ ਵੀ ਪਾ ਕੇ ਆਵਾਂਗੇ।
ਠੀਕ, ਚਲੋ ਜੀ।
ਅਸਤੀਆਂ ਜਲ ਪ੍ਰਵਾਹ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁੱਲ ਬਾਜ਼ਾਰ। ਦੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁੱਲ ਬਾਜ਼ਾਰ। ਬੱਚੇ ਭੁੱਖੇ ਮਰਦੇ ਨੇ, ਤੇਰਾ ਸਿਆਪਾ ਕਰਦੇ ਨੇ। ਬੱਚੇ ਭੁੱਖੇ ਮਰਦੇ ਨੇ, ਤੇਰਾ ਸਿਆਪਾ ਕਰਦੇ ਨੇ। ਜੇ ਮਾਨ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਜੇ ਮਾਨ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਤਨ ਕਰੇ ਜਾਂਦਾ ਸਾਡਾ ਮਾਨ ਪਤਾ ਲੱਗੂ, ਸਾਡਾ ਮਾਨ।